ਧੜਕਦੀ ਮਿੱਲਾਂ ਦੇ ਮਾਲਕਾਂ ਦੀ, ਛਾਤੀ ਧੜਕਦੀ ਮਿੱਲਾਂ ਦੇ ਮਾਲਕਾਂ ਦੀ, ਇੱਕ ਦਿਨ ਕਾਮਿਆਂ ਨੇ ਮਿੱਲਾਂ ਖੋਹਣੀਆਂ ਨੇ। ਛਾਤੀ ਧੜਕਦੀ ਮਿੱਲਾਂ ਦੇ ਮਾਲਕਾਂ ਦੀ, ਇੱਕ ਦਿਨ ਕਾਮਿਆਂ ਨੇ ਮਿੱਲਾਂ ਖੋਹਣੀਆਂ ਨੇ। ਨਰਿੰਦਰ ਮੋਦੀ, ਇੱਕ ਦਿਨ ਤੂੰ ਗਰਾਊਂਡ ਤੇ ਹੋਣਾ ਚਾਰ ਜੂਨ ਨੂੰ, ਭੈਣ ਮਾਇਆਵਤੀ ਜੀ ਨੇ ਦਿੱਲੀ ਦੀ ਕੁਰਸੀ ਤੇ ਹੋਣਾ, ਉਸ ਦਿਨ ਅਦਲੀਆਂ ਬਦਲੀਆਂ ਹੋਣੀਆਂ ਨੇ। ਸਤਿਕਾਰਯੋਗ ਸਾਥੀਓ, ਅੱਜ ਦਾ ਇਹ ਚੋਣ ਜਲਸਾ, ਕਿਉਂਕਿ ਸਮਾਂ ਹੋ ਚੁੱਕਿਆ, ਅਸੀਂ ਅਨੁਸ਼ਾਸਨ 'ਚ ਰਹਿਣ ਵਾਲੇ ਸਿਪਾਹੀ ਆ, ਤੋ ਮੈਂ ਦੋ ਮਿੰਟ ਦੇ ਵਿੱਚ ਤੁਹਾਡੇ ਵਿੱਚ ਵਿਚਾਰ ਰੱਖਣੇ ਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਗੁਰੂਆਂ ਦੇ ਸੰਘਰਸ਼ ਤੋਂ ਸੇਧ ਲੈ ਕੇ, ਉਹਨਾਂ ਨੇ ਆਪਣਾ ਸਰਬੰਸ ਵਾਰ ਕੇ, ਜਿਨ੍ਹਾਂ ਦੇ ਚਾਰ ਬੱਚੇ ਦਵਾਈ ਦੇ ਦੁੱਖੋਂ ਦੁਨੀਆ ਤੋਂ ਚਲੇ ਗਏ, ਉਹਨਾਂ ਦੀ ਧਰਮ ਪਤਨੀ ਜਵਾਨੀ ਦੇ ਵਿੱਚ ਦਵਾਈ ਦੇ ਦੁੱਖੋਂ ਦੁਨੀਆ ਤੋਂ ਚਲ ਗਈ, ਉਹਨਾਂ ਨੇ ਸਾਡੇ ਕਰੋੜਾਂ ਗਰੀਬ ਲੋਕਾਂ ਦੇ ਹਿੱਤਾਂ ਦੀ ਰੱਖਿਆ ਦੇ ਲਈ ਆਪਣੇ ਪਰਿਵਾਰ ਦੀ ਪਰਵਾਹ ਨਾ ਕਰਦੇ ਹੋਏ ਸੰਘਰਸ਼ ਕੀਤਾ ਔਰ ਸੰਘਰਸ਼ ਦਾ ਨਿਚੋੜ ਇਸ ਭਾਰਤੀ ਦੇਸ਼ ਦਾ ਸੰਵਿਧਾਨ ਬਣਾ ਕੇ ਦਿੱਤਾ। ਉਸ ਸੰਵਿਧਾਨ ਦੇ ਨਾਲ ਹੀ ਮਨੁੱਖੀ ਮੌਲਿਕ ਅਧਿਕਾਰ ਸਾਨੂੰ ਲੈ ਕੇ ਦਿੱਤੇ ਆ, ਜਿਹਦੇ ਵਿੱਚ ਸਭ ਤੋਂ ਬੜਾ ਅਧਿਕਾਰ ਵੋਟ ਦਾ ਹੱਕ ਲੈ ਕੇ ਦਿੱਤਾ। ਜਿਸ ਦਿਨ ਬਾਬਾ ਸਾਹਿਬ ਨੇ ਇਹ ਸੰਵਿਧਾਨ ਦੇਸ਼ ਨੂੰ ਸੌਂਪਿਆ ਤਾਂ ਉਹਨਾਂ ਨੇ ਕਿਹਾ ਸੀ ਕਿ ਇਹ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਜਿਹੜਾ ਰਾਜਾ ਰਾਣੀ ਦੇ ਪੇਟ ਚੋਂ ਜੰਮਦਾ, ਉਹ ਰਾਜਾ ਮੈਂ ਜੰਮਣਾ ਬੰਦ ਕਰ ਦਿੱਤਾ। ਹੁਣ ਰਾਜਾ ਵੋਟਾਂ ਦੇ ਡੱਬੇ ਚੋਂ ਪੈਦਾ ਹੋਇਆ ਕਰੇਗਾ। ਔਰ ਬਾਬਾ ਸਾਹਿਬ ਨੂੰ ਇਹ ਮਾਣ ਸੀ ਕਿ ਸਾਡੇ ਗਰੀਬ ਸਮਾਜ ਦੀਆਂ ਵੋਟਾਂ ਬਹੁਤ ਨੇ, ਉਹ ਆਪਣੀਆਂ ਵੋਟਾਂ ਦੇ ਨਾਲ ਆਪਣੇ ਐਮਐਲਏ, ਆਪਣੇ ਐਮਪੀ, ਆਪਣੇ ਮੁੱਖ ਮੰਤਰੀ, ਆਪਣੇ ਪ੍ਰਧਾਨ ਮੰਤਰੀ ਬਣਾ ਕੇ ਆਪਣੀ ਕਿਸਮਤ ਸਵਾਰ ਲੈਣਗੇ। ਜਿਸ ਤਰ੍ਹਾਂ ਮੇਰੇ ਪਹਿਲਾਂ ਵੀਰਾਂ ਨੇ ਬੋਲ ਕੇ ਦੱਸਿਆ ਕਿ ਦੂਸਰੀਆਂ ਪਾਰਟੀਆਂ ਵੋਟਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਦੀਆਂ ਔਰ ਅੱਜ ਲੰਬੇ ਸਮੇਂ ਤੱਕ ਉਹ ਦੇਸ਼ ਦੇ ਉੱਤੇ ਰਾਜ ਕਰ ਰਹੀਆਂ ਵੋਟਾਂ ਦੀ ਖਰੀਦੋ ਫਰੋਖਤ ਕਰਕੇ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਨ੍ਹਾਂ ਉੱਤਰ ਪ੍ਰਦੇਸ਼ ਦੇ ਲੋਕਾਂ ਨੇ ਵੋਟ ਦੀ ਤਾਕਤ ਨੂੰ ਪਛਾਣਿਆ ਔਰ ਭਾਰਤ ਦੇ ਸਭ ਤੋਂ ਬੜੇ ਸੂਬੇ ਅੰਦਰ ਆਪਣੀ ਤਿੰਨ ਜੂਨ ਉੱਨੀ ਸੌ ਪਚਾਨਵੇਂ ਨੂੰ ਸਰਕਾਰ ਬਣਾਈ। ਸਰਕਾਰ ਬਣਾਉਂਦਿਆਂ ਸਾਰ ਭੈਣ ਕੁਮਾਰੀ ਮਾਇਆਵਤੀ ਜੀ ਨੇ ਬਾਰਾਂ ਲੱਖ ਪਰਿਵਾਰਾਂ ਨੂੰ ਤਿੰਨ ਤਿੰਨ ਖੇਤ ਜ਼ਮੀਨ ਦੇ ਦਿੱਤੇ, ਸਵਾ ਲੱਖ ਲੋਕਾਂ ਨੂੰ ਚੌਵੀ ਘੰਟਿਆਂ ਦੇ ਅੰਦਰ ਨੌਕਰੀਆਂ ਦਿੱਤੀਆਂ, ਬਾਰਾਂ ਹਜ਼ਾਰ ਪਿੰਡਾਂ ਨੂੰ ਤਿੰਨਾਂ ਦਿਨਾਂ ਦੇ ਤਿੰਨ ਮਹੀਨਿਆਂ ਦੇ ਵਿੱਚ ਅੰਬੇਡਕਰ ਗ੍ਰਾਮ ਯੋਜਨਾ 'ਚ ਵਿਕਾਸ ਦੇ ਵਿੱਚ ਲਿਆਂਦੇ, ਲੱਖਾਂ ਹੀ ਕੰਮ ਕੀਤੇ ਭੈਣ ਜੀ ਨੇ। ਆਓ ਪੰਜਾਬ ਦੇ ਵਾਸੀਓ, ਭੈਣ ਕੁਮਾਰੀ ਮਾਇਆਵਤੀ ਜੀ ਜਿਨ੍ਹਾਂ ਨੇ ਆਪਣੀ ਸ਼ਾਦੀ ਨਹੀਂ ਕਰਾਈ, ਸਾਰੇ ਦੇਸ਼ ਦੇ ਸਮਾਜ ਨੂੰ ਆਪਣਾ ਪਰਿਵਾਰ ਸਮਝਦੇ ਹੋਏ ਆਪਣੀ ਜੀਵਨ ਲੇਖੇ ਲਾਇਆ। ਆਓ ਇਸ ਵਾਰ ਇਲੈਕਸ਼ਨਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਰਣਜੀਤ ਕੁਮਾਰ ਜੀ, ਜਿਹੜੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਦੋ ਵਾਰ ਪ੍ਰਧਾਨ ਰਹਿ ਚੁੱਕੇ ਆ ਔਰ ਸੈਂਕੜੇ ਵਕੀਲ ਉਹਨਾਂ ਦੇ ਨਾਲ ਕੰਪੇਨ ਕਰਨ ਲੱਗੇ ਹੋਏ ਆ, ਅਗਰ ਪੜ੍ਹੇ ਲਿਖੇ ਲੋਕਾਂ ਨੇ ਉਹਨਾਂ ਨੂੰ ਆਪਣਾ ਪ੍ਰਧਾਨ ਮੰਨ ਲਿਆ ਤਾਂ ਸਾਨੂੰ ਸਾਰੇ ਸਾਥੀਆਂ ਨੂੰ ਉਹਨਾਂ ਨੂੰ ਆਪਣਾ ਐਮਪੀ ਮੰਨਣਾ ਪਏਗਾ। ਪਹਿਲੀ ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਬਾਬਾ ਸਾਹਿਬ ਦਾ ਸੰਘਰਸ਼ ਯਾਦ ਕਰਦੇ ਹੋਏ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਆਪਣਾ ਸੰਘਰਸ਼ ਕਰਕੇ ਸਾਨੂੰ ਬਹੁਤ ਵੱਡਾ ਰਾਜਨੀਤਿਕ ਪਲੇਟਫਾਰਮ ਬਹੁਜਨ ਸਮਾਜ ਪਾਰਟੀ ਦਿੱਤੀ ਆ, ਜਿਹਦੇ ਰਾਹੀਂ ਆਪਾਂ ਨੇ ਬੜੇ ਬੜੇ ਮਾਮਲੇ ਹੱਲ ਕਰਨੇ ਆ। ਔਰ ਇਸ ਵਾਰ ਜਿੱਦਾਂ ਸਾਡੇ ਸਿੱਧੂ ਸਾਹਿਬ ਨੇ ਦੱਸਿਆ ਕਿ ਉਹ ਸੰਵਿਧਾਨ ਬਦਲਣ ਦੀ ਤਿਆਰੀ 'ਚ ਵਾ, ਲੇਕਿਨ ਉਹਨਾਂ ਨੇ ਪਿਛਲੇ ਸਮੇਂ ਅੰਦਰ ਜਦ ਅਸੀਂ ਰਿਜ਼ਰਵੇਸ਼ਨ ਦੇ ਵਿਰੋਧ 'ਚ ਪੂਰੇ ਦੇਸ਼ 'ਚ ਚੱਕਾ ਜਾਮ ਕੀਤਾ ਸੀ, ਤਾਂ ਉਹਨਾਂ ਨੇ ਹਾਲਾਤ ਦੇਖੇ ਹੋਏ ਆ। ਲੇਕਿਨ ਫੇਰ ਵੀ ਸਾਨੂੰ ਜਿਹੜਾ ਵੋਟ ਦਾ ਹੱਕ ਬਾਬਾ ਸਾਹਿਬ ਨੇ ਲੈ ਕੇ ਦਿੱਤਾ, ਉਹਦੇ ਰਾਹੀਂ ਅਸੀਂ ਐਡਵੋਕੇਟ ਸਾਹਿਬ ਨੂੰ ਜਿਤਾਈਏ ਔਰ ਪਹਿਲੀ ਜੂਨ ਨੂੰ ਜਿਹੜਾ ਇੱਕ ਇੱਕ ਕੀਮਤੀ ਵੋਟ ਵਾ, ਉਹ ਰਣਜੀਤ ਕੁਮਾਰ ਜੀ ਨੂੰ ਪਾ ਕੇ ਉਹਨਾਂ ਨੂੰ ਪਾਰਲੀਮੈਂਟ ਵਿੱਚ ਭੇਜੀਏ। ਉਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਣ ਦਾ ਸਾਡਾ ਸਿੱਧਾ ਸਿੱਧਾ ਮਤਲਬ ਹੈ ਕਿ ਭੈਣ ਕੁਮਾਰੀ ਮਾਇਆਵਤੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਮੈਂ ਤੇ ਸਾਡੇ ਸਤਿਕਾਰਯੋਗ ਦੇਵਰਾਜ ਜੀ ਅੱਜ ਅੱਡੇ ਦੇ ਵਿੱਚ ਜਦ ਦੁਕਾਨਾਂ ਵਾਲਿਆਂ ਨੂੰ ਕਹਿ ਰਹੇ ਸੀ, ਤਾਂ ਇੱਕ ਉੱਤਰ ਪ੍ਰਦੇਸ਼ ਦਾ ਸਾਥੀ ਉਹ ਗੱਡੀ ਦੇਖ ਕੇ ਆ ਗਿਆ ਸਾਡੇ ਕੋਲ, ਕਹਿ ਰਿਹਾ ਸੀ ਕਿ ਉੱਤਰ ਪ੍ਰਦੇਸ਼ ਦੇ ਵਿੱਚ ਤਾਂ ਮੋਦੀ ਦਾ ਸਫਾਇਆ ਹੋ ਗਿਆ, ਕਿਉਂਕਿ ਉੱਥੇ ਵੋਟਾਂ ਪਹਿਲਾਂ ਪੈ ਗਈਆਂ। ਔਰ ਵਾਕਈ ਹੁਣ ਦੇਸ਼ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਦਾ, ਬਾਬਾ ਸਾਹਿਬ ਦਾ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਯੁੱਗ ਆ ਰਿਹਾ। ਤੋਂ ਮੈਂ ਸਤਿਕਾਰਯੋਗ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਬਹੁਜਨ ਸਮਾਜ ਪਾਰਟੀ ਸਮਤਾ, ਸਮਾਨਤਾ, ਭਾਈਚਾਰੇ ਵਾਲੀ ਪਾਰਟੀ ਆ ਔਰ ਗੁਰੂਆਂ ਦੀ ਸੋਚ ਦਾ ਰਾਜ ਲਾਗੂ ਕਰਨਾ ਚਾਹੁੰਦੀ ਹੈ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਸਾਨੂੰ ਇਸ ਵਾਰ ਇਕਜੁੱਟ ਹੋ ਕੇ ਗੁੱਸੇ ਗਿਲੇ ਭੁਲਾ ਕੇ, ਸਾਡੇ ਆਪਸੀ ਜਿਹੜੇ ਕੋਈ ਮਤਭੇਦ ਲੋਕਲ ਹੋ ਸਕਦੇ, ਉਹਨਾਂ ਨੂੰ ਛੱਡਦੇ ਹੋਏ ਇਸ ਵਾਰ ਆਪਣਾ ਇੱਕ ਇੱਕ ਕੀਮਤੀ ਵੋਟ ਹਾਥੀ ਵਾਲਾ ਬਟਨ ਦਬਾ ਕੇ, ਚਾਰ ਨੰਬਰ ਤੇ ਹਾਥੀ ਦਾ ਬਟਨ ਹੁਸ਼ਿਆਰਪੁਰ ਲੋਕ ਸਭਾ 'ਚ। ਤਾਂ ਪੂਰੇ ਪੰਜਾਬ ਦੇ ਵਿੱਚ ਸਾਡੇ ਤੇਰਾਂ ਉਮੀਦਵਾਰ ਖੜੇ ਆ। ਚੰਡੀਗੜ੍ਹ ਤੋਂ ਸਾਡੀ ਭੈਣ ਰਿਤੂ, ਡਾਕਟਰ ਰਿਤੂ ਜੀ ਖੜੇ ਆ। ਤੋਂ ਸਾਰੇ ਪੜ੍ਹੇ ਲਿਖੇ ਉਮੀਦਵਾਰ, ਆਪਾਂ ਇੱਕ ਇੱਕ ਕੀਮਤੀ ਵੋਟ ਉਹਨਾਂ ਨੂੰ ਪਾਈਏ। ਤਾਂ ਤੁਹਾਨੂੰ ਸਾਰਿਆਂ ਨੂੰ ਮੈਂ ਅੱਜ ਦੇ ਸਮੇਂ ਤੇ ਧੰਨਵਾਦ ਕਰਦਾ, ਜਿਹੜੇ ਭਰ ਗਰਮੀ ਦੇ ਵਿੱਚ ਬਹੁਜਨ ਸਮਾਜ ਦੇ ਯੋਧਿਆਂ ਨੂੰ ਸਲੂਟ ਕਰਨ ਆਏ ਆ, ਇਸ ਸੰਘਰਸ਼ ਵਿੱਚ ਯੋਗਦਾਨ ਪਾਉਣ ਆਏ ਆ। ਤੋਂ ਸਾਰਿਆਂ ਨੇ ਹੁਣ ਇਸ ਪ੍ਰੋਗਰਾਮ ਤੋਂ ਬਾਅਦ ਚਾਹ ਸਮੋਸੇ ਦਾ ਲੰਗਰ ਛਕ ਕੇ ਜਾਣਾ। ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਜਰੂਰ ਯਾਦ ਰੱਖਿਓ ਕਿ ਇਹਨਾਂ ਪਾਰਟੀਆਂ ਨੇ ਸਾਡੇ ਗੁਰੂ ਸਾਹਿਬ ਦਾ ਤੁਗਲਕਾਬਾਦ ਦੇ ਵਿੱਚ ਮੰਦਰ ਤੋੜਿਆ। ਸਰ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਜਿਸ ਕੀ ਹੀ ਸਰਕਾਰ ਹੈ ਤਿਸ ਕੀ ਤਿਸ ਕਾ ਹੀ ਸਭ ਕੋਏ। ਉਹਨਾਂ ਨੇ ਸਰਕਾਰ ਬਣਾ ਕੇ ਸਾਡਾ ਮੰਦਰ ਤੋੜਿਆ ਤੇ ਆਪਣਾ ਮੰਦਰ ਬਣਾਇਆ। ਬਹੁਜਨ ਸਮਾਜ ਪਾਰਟੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ, ਲੇਕਿਨ ਸਾਥੀਓ, ਇਹਨਾਂ ਗੱਲਾਂ ਨੂੰ ਯਾਦ ਰੱਖਿਆ ਕਰੋ, ਜਿਹੜੇ ਲੋਕ ਆਪਣੇ ਨਾਲ ਕੀਤੀਆਂ ਵਧੀਕੀਆਂ ਭੁੱਲ ਜਾਂਦੇ, ਉਹ ਕਦੇ ਹੁਕਮਰਾਨ ਨਹੀਂ ਬਣਦੇ। ਰਾਜੇ ਬਣਨਾ ਆਪਾਂ, ਮੰਗਤੇ ਨਹੀਂ ਬਣਨਾ। ਪੰਜ ਪੰਜ ਕਿਲੋ ਦਾਣਿਆਂ ਦੀ ਲਾਈਨ 'ਚ ਨਹੀਂ ਲੱਗਣਾ। ਭੈਣ ਕੁਮਾਰੀ ਮਾਇਆਵਤੀ ਜੀ ਤੁਹਾਨੂੰ ਖੇਤਾਂ ਦੇ ਮਾਲਕ ਬਣਾਉਣਾ ਚਾਹੁੰਦੀ ਆ, ਮਹਿਲਾਂ ਦੇ ਮਾਲਕ ਬਣਾਉਣਾ ਚਾਹੁੰਦੀ ਆ, ਪੈਟਰੋਲ ਪੰਪ, ਗੈਸ ਏਜੰਸੀਆਂ, ਭੱਠੇ, ਹਰ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਦੇਣਾ ਚਾਹੁੰਦੀ ਆ। ਆਓ ਉਸ ਸ਼ੇਰਨੀ ਨੂੰ ਯਾਦ ਕਰਦੇ ਹੋਏ ਸ਼ੇਰਨੀ ਦੀ ਮਿਹਨਤ ਦੇ ਨਾਲ ਖੜੀਏ। ਪਹਿਲੀ ਤਰੀਕ ਨੂੰ ਇੱਕ ਇੱਕ ਕੀਮਤੀ ਵੋਟ ਹਾਥੀ ਵਾਲਾ ਬਟਨ ਦਬਾ ਕੇ ਆਪਾਂ ਆਪਣੇ ਉਮੀਦਵਾਰਾਂ ਨੂੰ ਜਿਤਾਈਏ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਚਾਹ ਪੀ ਲਓ।
ਧੰਨਵਾਦ ਜੀ, ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ। ਸੋ ਹੁਣ ਸਾਰੇ ਸੰਗਤ ਜੋ ਪੰਡਾਲ 'ਚ ਬੈਠੀ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਚਾਹ ਔਰ ਸਮੋਸਾ ਜ਼ਰੂਰ ਸਾਰਿਆਂ ਨੇ ਖਾ ਕੇ ਜਾਣਾ। ਚੋਣ ਜਾਬਤਾ ਜਿਹੜਾ ਹੈ ਹੁਣ ਸ਼ੁਰੂ ਹੋ ਗਿਆ, ਲਾਗੂ ਹੈ। ਸੋ ਇੰਨੀਆਂ ਬੇਨਤੀਆਂ ਕਰਦਾ ਰਜ਼ਾ ਲਈ। ਰਾਸ਼ਨ ਰਾਸ਼ਨ ਆਪ ਆਓ, ਸਾਰਿਆਂ ਨੂੰ ਬੈਠਿਆਂ ਨੂੰ ਹੀ ਵਰਤਾ ਦੇਣਗੇ ਲੋਕ, ਸਾਡੇ ਵਲੰਟੀਅਰ ਹੈਗੇ ਮੁੰਡੇ ਨੌਜਵਾਨ। ਸੋ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਹੈਲੋ, ਮੈਂ ਪ੍ਰੋਗਰਾਮ ਮੈਂ ਗੱਲ ਕਰਦਾ ਦਸ ਮਿੰਟ।
ਬਹਿਣਾ ਹੀ ਆ।